ਅੱਜ ਕੁਮਾਰਾ ਟਿੰਡਾ ਉਹਦੇ ਕੋਲ ਉੱਪਰ ਵੀ ਇੰਟਰ ਹੋ ਗਿਆ ਦੋਸਤੋ ਪਾਣੀ ਚੂਗਾ ਪੂਰਾ ਵਹਾ ਪਾਣੀ ਦਾ ਆਹ ਇੱਕ ਖਾਬੜੀ ਤੁਸੀਂ ਕੋਪ ਅਪੂਰੀ ਦੇ ਨੀਚੇ ਦੀ ਲੱਗ ਰਿਹਾ ਪਾਣੀ ਰੋਸ ਤੋਂ ਬਹੁਤ ਜੰਮੀ ਇਹ ਸਾਹਮਣੇ ਆਹ ਵੇਖਿ ਖੜੀ ਨੇ ਜਦ ਵੇਖੋ ਪੂਰਾ ਦੂਰਾਂ ਘਰ ਪਾਣੀ ਚੱਲ ਰਿਹਾ ਕੋ ਉੱਤੇ ਉਹ ਸਾਹਮਣੇ ਬੋਰ ਲੱਗਿਆ ਹੋਇਆ ਹੈ ਤੇ ਮਾੜੂ ਵੱਲ ਜਾਂਦਾ ਹੈ ਰਸਤਾ ਤੇ ਮਨੇਓਲਾ ਜਾਂਦਾ ਹੈ ਤੇ ਪਚਾਲਾ ਜਾਂਦਾ ਹੈ ਸਾਹਮਣੇ ਵੇਖੋ थोड़ा बहुत दिखाता मैं दूर दूर परमात्मा का सूत्र पानी अंतर नहीं हुआ है दौड़ रहा हावे से जरूर जी पानी बाइक जारी है इसके सामने गुरुद्वारा साहब और जिते ही ਪਾੜੀਏ ਆਹੋ ਆਪ ਨੂੰ ਆਹ ਰੋੜੀ ਦੇ ਸਾਹਮਣੇ ਉਹ ਰੋੜ ਵੱਲ ਚੱਲ ਗਏ ਆਓ ਬੰਦੇ ਆਹ ਜਾਨੀ ਨਕਾਨ ਕੋਈ ਨਹੀਂ ਹੈ ਦੇਖਣਾ ਚੋਰ ਲੱਗਿਆ खादा पी सात चला जाए इधर रू बो लगे सामने मालूम निकलता है पटियाली जाना है गोड़ लगे सामने ਇਹ ਉਧਰ ਜਿਵੇਂ ਨੰਨਾ ਆਹ ਵੇਖੋ ਆ ਸਾਡੇ ਪਿੰਡ ਦੀ ਖੇੜਨੀ ਹੈ ਦੋਸਤੋ ਉੱਪਰ ਦੀ ਜਾਂਦੀ ਹੈ ਆ ਗੁਰਦੁਆਰਾ ਸਾਹਿਬ ਆ ਅੱਗੇ ਹੀ ਪਾਣੀ ਚੱਲ ਰਿਹਾ ਦੋਸਤੋ ਆ ਵੋੜ ਲੱਗੇ ਹੋਏ ਨੇ ਇਹਨਾਂ ਦੇ ਆ ਸਾਹਮਣੇ ਵੇਖੋ ਕਮੈਂਟਸ ਤੇ ਲਾਈਕ ਜਲੂ ਕਰਨਾ ਤੇ ਸਬਸਕ੍ਰਾਈਬ ਕਰਨਾ